ਬੇਟਾ ਜੀ ਇਹਨਾਂ ਦੇ ਨਾਲ ਪਰਿਵਾਰ ਦੇ ਨਾਲ-ਨਾਲ ਮੇਰੀ ਖਰੀਦੀ ਰਿਸ਼ਤੇਦਾਰੀ ਹੋਣ ਦੇ ਨਾਤੇ ਅੱਜ ਇਹ ਗੱਲ ਕਿ ਨਾ ਕਿ ਕਲਾ ਕੀ ਇਨਸਾਨ ਪਰਵਾਰ ਦੇ ਅੱਜ ਪੂਰੇ ਪੰਜਾਬ ਨੂੰ ਔਰ ਦੇਸ਼ਾਂ ਬੇਸ਼ਾਂ ਵਿੱਚ ਬੈਠੇ ਵੇਖ ਉਹਨਾਂ ਦੇ ਪਿਆਰ ਕਰਨ ਵਾਲੇ ਨੂੰ ਨਾਪਸਰ ਹੋਣ ਵਾਲਾ ਕਾਤਾ ਬਹਿ ਚੁੱਕੇ ਇਹੋ ਜਿਹੇ ਇਨਸਾਨ ਬਹੁਤ ਘੱਟ ਮਿਲਦੇ ਨੇ ਔਰ ਉਹ ਇੱਕ ਰੋਲ ਮਾਡਲ ਸੀ ਜਿਨ੍ਹਾਂ ਤੋਂ ਅਸੀਂ ਜੀ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਸੀ ਔਰ ਸਾਡੇ ਬਜ਼ੁਰਗ ਸੀ ਔਰ ਬਜ਼ੁਰਗਾਂ ਤੋਂ ਸਿਆਣੇ ਕਹਿੰਦੇ ਹਮੇਸ਼ਾ ਹੀ ਇਹ ਗੱਲ ਮਿਲਦਾ ਔਰ ਇੱਕ ਕੋ ਸਿਆਸਤਦਾਨ ਸੀ ਮੈਂ ਇਹ ਗੱਲ ਕਹਾਂਗਾ ਚਾਹੇ ਜਹਦਰ ਦੁਰਚੰਦ ਸਿੰਘ ਟੋੜਾ ਦੀ ਗੱਲ ਕਰ ਲਈਏ ਚਾਹੇ ਢੀਂਸਾ ਸਾਹਿਬ ਦੀ ਗੱਲ ਕਰ ਲਈਏ ਇਹ ਕਹ ਚੈਪਟਰ ਕਮਲਜੀਤ ਜੀ ਦੀ ਗੱਲ ਕਰ ਲਈਏ ਇਹ ਉਹ ਸਿਆਸਤਦਾਨ ਸੀ ਅਕਾਲੀ ਦਲ ਦਾ ਜਿਵੇਂ ਕਹਿੰਦੇ ਕਿ ਜਿਨ੍ਹਾਂ ਨੂੰ ਅਸਲ ਪੰਥ ਜਿਹੜਾ ਅਸਲ ਪੰਥ ਦੇ ਜਿਹੜੇ ਪਹਿਰੇਦਾਰ ਸੀ ਉਹ ਇਹ ਲੋਕ ਸੀ ਔਰ ਇਹਨਾਂ ਲੋਕਾਂ ਨੇ ਅਜੇ ਹੋ ਸਕਦਾ ਕਿ ਤੇ ਬਾਦਲ ਪਰਿਵਾਰ ਨੇ ਤਾਂ ਸਿਆਸਤ ਕੀਤੀ ਹੋਵੇ ਪਰ ਇਹਨਾਂ ਲੋਕਾਂ ਨੇ ਹਮੇਸ਼ਾ ਪੰਥ ਦੀ ਗੱਲ ਕੀਤੀ ਔਰ ਪੰਥ ਨੂੰ ਬਚਾਉਣ ਲਈ ਇਹਨਾਂ ਨੇ ਆਪਦੀ ਕੁਰਸੀਆਂ ਦੇ ਵੀ ਪਰਵਾਹ ਨਹੀਂ ਕੀਤੀ ਔਰ ਇਹੋ ਜਿਹੇ ਲੀਡਰਾਂ ਦਾ ਜਿਹੜਾ ਕੀ ਕਾਟਾ ਜਿਹੜਾ ਕਿ ਉਹ ਸੱਦੀ ਵੀ ਸਿਆਣੀ ਜੋ ਸਰਕਾਰ ਅੱਜ ਮੈਂ ਗੱਲ ਕਰਨਾ ਕਿ ਸਾਨੂੰ ਇਹੋ ਜਿਹੇ ਸਰਦਾਰ ਸੰਦੇਵ ਸਿੰਘ ਦੀ ਹਿੰਸਾ ਤੋਂ ਕੋਈ ਚੰਗੀ ਸੇਧ ਲੈਣੀ ਚਾਹੀਦੀ ਔਰ ਅੱਜਕੱਲ ਦੀ ਲੀਡਰਸ਼ਿਪ ਨੂੰ ਖਾਸ ਤੌਰ ਤੇ ਕਿਉਂਕਿ ਸਰਦਾਰ ਸੰਦੇਵ ਸਿੰਘ ਦੀ ਇੱਛਾ ਹੈ ਕਿ ਉਹ ਇਨਸਾਨ ਸੀ ਜਿਨ੍ਹਾਂ ਨੇ ਹਰ ਇੱਕ ਨੂੰ ਪਿਆਰ ਦੇ ਨਾਲ ਆਪਦੇ ਨਾਲ ਜੋੜਿਆ ਜਿਨ੍ਹਾਂ ਨੇ ਹਰ ਇੱਕ ਨੂੰ ਜਿਹੜਾ ਹੈ ਕਿ ਚਾਹੇ ਕੋਈ ਕਾਂਗਰਸੀ ਏ ਚਾਹੇ ਕਿ ਕਿਸੇ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੋਵੇ ਉਹਨਾਂ ਨੇ ਹਮੇਸ਼ਾ ਉਹਨੂੰ ਚੰਗੀ ਸਲਾਹ ਦਿੱਤੀ ਔਰ ਇਹ ਦੱਸਿਆ ਕਿ ਭਾਈਚਾਰ ਸਾਂਝ ਨੂੰ ਕਿਵੇਂ ਕਾਇਮ ਰੱਖਣਾ ਔਰ ਅੱਜ ਦੇ ਹਾਲਾਤਾਂ ਨੂੰ ਦੇਖ ਕੇ ਮੈਂ ਗੱਲ ਕਹਿਣਾ ਕਿ ਜਿਹੜੀ ਇਹ ਲੀਡਰਸ਼ਿਪ ਇਹ ਦਿਨ ਬਾ ਦਿਨੇ ਲੋਕ ਜਿਹੜੇ ਸਾਡੇ ਤੋਂ ਜਿਹੜੇ ਵੀ ਆਪਾ ਪਰਮਾਤਮਾ ਨੂੰ ਪਿਆਰੇ ਹੋ ਰਹੇ ਔਰ ਉਹਦਾ ਜਿਹੜਾ ਨੁਕਸਾਨ ਕੱਲਾ ਇੱਕ ਪਰਿਵਾਰਾਂ ਨੂੰ ਸਾਨੀ ਸਾਰਿਆਂ ਨੂੰ ਚਲਦਾ ਪਏਗਾ ਕਿਉਂਕਿ ਅੱਜਕੱਲ ਦੀ ਜਿਹੜੀ ਸਿਆਸਤ ਹੈ ਉਹ ਇੱਕ ਗੰਦਲੀ ਔਰ ਮਾੜੀ ਸਿਆਸਤ ਹੋ ਗਈ ਔਰ ਇਹੋ ਜਿਹੇ ਜਿਹੜੇ ਲੋਕ ਜਿਹੜੇ ਵਾਕਈ ਜਿਨ੍ਹਾਂ ਦੀ ਸਮਾਜ ਨੂੰ ਜਿਹੜੀ ਲੋੜ ਸੀ